ਕੁਦਰਤੀ ਕਰੋਪੀ ਝੱਲਣ ਤੋਂ ਬਾਅਦ ਹੁਣ ਕਿਸਾਨੀ ਨੂੰ ਮੰਡੀਆਂ ਵਿੱਚ ਸਰਕਾਰੀ ਮੁਲਾਜ਼ਮਾਂ ਅਤੇ ਆੜ੍ਹਤੀਆਂ ਦੀ ਕਰੋਪੀ ਝੱਲਣੀ ਪੈ ਰਹੀ ਹੈ। ਜ਼ਿਕਰਯੋਗ ਹੈ ਕਿ ਹਰ ਸਾਲ ਹੀ ਮੰਡੀਆਂ ਵਿੱਚ ਫਸਲ ਦੀ ਤੋਲਾਈ ਵੇਲੇ ਧਾਂਦਲੀਆਂ ਫੜੀਆਂ ਜਾਂਦੀਆਂ ਹਨ, ਪਰ ਮਾਰਕੀਟ ਕਮੇਟੀਆਂ ਦੇ ਅਧਿਕਾਰੀਆਂ ਵੱਲੋਂ ਕਦੇ ਵੀ ਕੋਈ ਸਖਤ ਕਦਮ ਨਹੀਂ ਉਠਾਇਆ ਜਾਂਦਾ ਅਤੇ ਸੀਜ਼ਨ ਖਤਮ ਹੋਣ ਤੋਂ ਬਾਅਦ ਪੱਲਾ ਝਾੜ ਦਿੱਤਾ ਜਾਂਦਾ ਹੈ, ਜਦੋਂ ਕਿ ਹਰ ਸੀਜ਼ਨ ਤੇ ਕਿਸਾਨੀ ਦਾ ਸ਼ੋਸ਼ਣ ਕੀਤਾ ਜਾਂਦਾ ਹੈ ਅਤੇ ਸਬੰਧਤ ਅਧਿਕਾਰੀ ਅਤੇ ਤੋਲ ਵਿੱਚ ਹੇਰ-ਫੇਰ ਕਰਨ ਵਾਲੇ ਰੱਜ ਕੇ ਝੋਲੀਆਂ ਭਰਦੇ ਹਨ। ਬੀਤੇ ਕੱਲ੍ਹ ਵੀ ਜਦੋਂ ਮਾਰਕੀਟ ਕਮੇਟੀ ਨੂਰਮਹਿਲ ਦੇ ਅਧਿਕਾਰੀਆਂ ਵੱਲੋਂ ਸਾਡੇ ਚੈਨਲ ਦੀ ਟੀਮ ਦੇ ਕਹਿਣ ਤੇ ਦਾਣਾ ਮੰਡੀ ਮਿੱਠੜਾ ਅਤੇ ਪਾਸਲਾ ਵਿਖੇ ਭਰੇ ਹੋਏ ਕੱਟੇ ਦੁਬਾਰਾ ਤੋਲੇ ਗਏ ਤਾਂ ਲੋੜ ਤੋਂ ਵੱਧ ਝੋਨਾ ਭਰਿਆ ਹੋਇਆ ਪਾਇਆ ਗਿਆ, ਜੋ ਕਿ ਸਿੱਧਾ ਸਿੱਧਾ ਕਿਸਾਨ ਨਾਲ ਧੋਖੇਬਾਜ਼ੀ ਹੈ ਅਤੇ ਇਸ ਦੇ ਵਿੱਚ ਕਿਤੇ ਨਾ ਕਿਤੇ ਕਮੇਟੀ ਦੇ ਮੁਲਾਜ਼ਮਾਂ ਦੀ ਮਿਲੀ ਭੁਗਤ ਵੀ ਹੋ ਸਕਦੀ ਹੈ, ਕਿਉਂਕਿ ਮੌਕੇ ਤੇ ਮੌਜੂਦ ਨੂਰਮਹਿਲ ਮਾਰਕੀਟ ਦੇ ਅਧਿਕਾਰੀ ਵੱਲੋਂ ਇਸ ਹਲਕੇ ਵਿੱਚ ਲੈਣਾ ਇਹੀ ਦਰਸਾਉਂਦਾ ਹੈ ਕਿ ਮੁਲਾਜ਼ਮਾਂ ਦੀ ਸਾਝ ਆੜ੍ਹਤੀਏ ਨਾਲ ਪੈ ਚੁੱਕੀ ਹੈ ਅਤੇ ਕਿਸਾਨ ਦੇ ਨਾਲ-ਨਾਲ ਸਰਕਾਰ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਦੋਵੇਂ ਮੰਡੀਆਂ ਵਿੱਚ ਟੋਟਲ ਸੱਤ ਆੜ੍ਹਤੀਏ ਵੱਧ ਝੋਨਾ ਤੋਲਦੇ ਫੜੇ ਜਾਂਦੇ ਹਨ, ਪਰ ਕਮੇਟੀ ਮੁਲਾਜ਼ਮ ਅਜਮੇਰ ਸਿੰਘ ਰਾਣਾ ਦੇ ਮੱਥੇ ਤੇ ਇੱਕ ਛਿੱਕਣ ਤੱਕ ਨਹੀਂ ਆਉਂਦੀ ਹੈ, ਜਿਸ ਤੋਂ ਸਾਫ਼ ਹੋ ਜਾਂਦਾ ਹੈ ਕਿ ਝੋਲੀ ਕੌਣ-ਕੌਣ ਭਰ ਰਿਹਾ ਹੈ।
ਖਾਲੀ ਬਾਰਦਾਨਾ ਨਾ ਜਿਹੜਾ ਉਹ ਮਤਲਬ ਉਹ ਦਿਖਾਓ।
ਇੱਕ ਨਾਲ ਜੋੜਦੇ ਪਿੱਛੇ ਉਹਦੇ ਅਠੱਤੀ ਚਾਰ ਅੱਸੀ।
ਪਿੱਛੇ। ਹੁਣ ਨਵੇਂ ਲਿਆਈ ਕੋਈ ਜਿੱਕੇ ਨਾ, ਫਿਰ ਉਹਦਾ ਉਹਦਾ ਫਰਕ ਪੈ ਜਾਣਾ ਤੇਰਾ।
ਨਵਾਂ ਹੀ ਹੁੰਦਾ ਹੁੰਦਾ।
ਮੰਡੀਆਂ ਦੇ ਵਿੱਚ ਤੁਸੀਂ weight ਦੀ ਮੇਜਰਮੈਂਟ ਕੀਤੀ ਆ ਵੀ ਕਿੰਨੀ ਤੋਲ ਕੀਤਾ ਜਾ ਰਿਹਾ ਨਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ। ਇਸ ਬਾਰੇ ਇਦਾਂ ਵੀ ਤੁਸੀਂ ਤੁਹਾਡੇ ਸਾਹਮਣੇ ਆਪਾਂ ਡਿਜੀਟਲ ਕੰਡੇ ਦੇ ਉੱਤੇ ਬੋਰੀਆਂ ਦੀ ਚੈਕਿੰਗ ਕਰਵਾਈ ਆ।
ਹੂੰ ਹੂੰ
ਜਿਹੜੀ ਤੇ ਕੋਈ ਮੌਕੇ ਤੇ ਬੋਰੀ ਭਰੀ ਹੋਈ ਆ, ਕੋਈ ਇੱਕ ਅੱਧੀ ਕੋਈ ਸੌ ਪੰਜਾਹ ਗ੍ਰਾਮ ਦਾ ਫਰਕ ਪਿਆ ਤੁਹਾਡੇ ਸਾਹਮਣੇ, ਤੇ ਜਿਹੜੀ ਕੋਈ ਪੁਰਾਣੀ ਭਰੀ ਆ ਉਹ ਸੌ ਦੋ ਸੌ ਗ੍ਰਾਮ ਘਟੀ ਵੀ ਆ।
ਹੂੰ। ਹੂੰ।
ਤੇ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਕਿ weight ਠੀਕ ਚੱਲ ਰਿਹਾ।
ਨਹੀਂ, ਠੀਕ ਤਾਂ ਜੀ ਚੱਲ ਰਿਹਾ ਤੁਸੀਂ ਕਹਿ ਰਹੇ ਆ। ਹਦਾਇਤ ਕੀ ਹੈ ਪਹਿਲਾਂ ਤਾਂ ਇਹ ਦੱਸੋ ਵੀ ਕਿਹੜੀ ਬੋਰੀ ਆ ਉਹ ਕਿੰਨੀ ਭਰਨੀ ਕਿੰਨੀ ਹੁੰਦੀ ਹੈ, weight ਕਿੰਨਾ ਕਰਨਾ ਹੁੰਦਾ?
Weight ਉਹ ਅਠੱਤੀ ਸੌ ਦੋ ਸੌ ਗ੍ਰਾਮ, ਅਠੱਤੀ ਦੋ ਸੌ ਗ੍ਰਾਮ ਜਾਂ ਹਾਂਜੀ।
ਓਕੇ, ਤੇ ਵਿੱਚ ਝੋਨਾ ਕਿੰਨਾ ਪਾਉਣਾ ਜੀ ਉਹਦੇ?
ਉਹਦੇ ਵਿੱਚ ਪਾਉਣਾ ਜੀ ਸੈਂਤੀ ਕਿਲੋ ਜੀ ਪੰਜ ਸੌ ਗ੍ਰਾਮ।
ਠੀਕ ਹੈ ਜੀ। ਤੇ ਆਪਾਂ ਪਹਿਲਾਂ ਪਾਸਲਾ ਮੰਡੀ ਤੋਂ ਵੀ ਹੋ ਕੇ ਆਏ ਆ, ਉੱਥੇ ਵੀ ਲਗਭਗ ਆਪਾਂ ਦੇਖਿਆ ਵੀ ਜਿਹੜਾ weight ਆ ਅਠੱਤੀ ਕਿਲੋ ਛੇ ਸੌ ਗ੍ਰਾਮ ਤੋਂ ਵੀ ਥੋੜਾ ਉੱਪਰ ਜਾਂਦਾ ਸੀਗਾ ਕਈਆਂ ਦਾ, ਤੇ ਜਿਹੜਾ ਪੁਰਾਣੇ ਭਰੀਆਂ ਹੋਈਆਂ ਆ ਉਹ ਆਪਾਂ ਨੇ ਦੇਖਿਆ ਵੀ ਦੋ ਸੌ ਗ੍ਰਾਮ ਦੇ ਕਰੀਬ ਜਾਂ ਤਿੰਨ ਸੌ ਗ੍ਰਾਮ ਦੇ ਕਰੀਬ ਘਟੀਆਂ ਵੀ ਆ।
ਜੀ। ਜੀ।
ਪਰ ਉਸ ਤੋਂ ਬਾਅਦ ਆਪਾਂ ਆਏ ਆ ਜੀ ਮਿੱਠੜਾ ਮੰਡੀ ਦੇ ਵਿੱਚ, ਜਿਹਦੇ ਵਿੱਚ ਆਪਾਂ ਲਗਭਗ ਦੇਖਿਆ ਵੀ ਤੁਹਾਡੀ ਕਿਹੜੀ ਆ ਮੇਜਰਮੈਂਟ, ਇੱਕ ਮਿੰਟ ਤੁਹਾਡੇ ਕੋਲ ਕਾਪੀ ਸੀਗੀ ਇੱਥੇ ਹੀ, ਤੇ ਉਹ ਲਗਭਗ ਉਨਤਾਲੀ ਕਿਲੋ ਦੇ ਕਰੀਬ ਚੱਲ ਗਿਆ weight ਜਿਹੜਾ।
ਹਾਂਜੀ। ਕੋਈ ਗੱਲ ਨਹੀਂ, ਕਰੋ ਗੱਲ ਤੁਸੀਂ। ਹਾਂਜੀ। ਅੱਛਾ ਜੀ।
ਇਸ ਬਾਰੇ ਕੀ ਕਹੋਗੇ ਜੀ?
ਇੱਥੇ ਉਨਤਾਲੀ ਦੇ ਵਿੱਚ ਚਲ ਗਿਆ। ਇਸ ਤਰ੍ਹਾਂ ਇਸ ਤਰ੍ਹਾਂ ਵੀ ਕਈ ਵਾਰੀ ਇਹ ਜਦੋਂ ਆਪਾਂ ਵੇਟ ਕਰਦੇ ਆ ਨਾ, ਕਈ ਵਾਰੀ ਉਹਨਾਂ ਦੇ ਕੋਲੋਂ ਕਿਸੇ ਦੇ ਵਿੱਚ ਘਟਿਆ ਵੀ ਆ, ਸੈਂਤੀ ਕਿਲੋ ਵੀ ਆਇਆ ਆਪਣੇ, ਸੈਂਤੀ ਵੀ ਛੇ ਸੌ ਆਇਆ ਆਪਣੇ ਇੱਥੇ ਲਿਖਿਆ ਹੋਇਆ, ਠੀਕ ਹੈ ਜੀ।
ਉਨਤਾਲੀ ਪਲੱਸ ਜੀ, ਉਨਤਾਲੀ ਛੇ ਸੌ।
ਤੇ ਛੱਤੀ ਸੱਤ ਸੌ ਵੀ ਆਇਆ, ਦੇਖ ਲਓ ਇੰਨਾ ਘਟ ਵੀ ਗਿਆ ਕਿ ਕਿਲੋ ਦੇ ਕਰੀਬ, ਹੈ ਨਾ ਜੀ।
ਛੱਤੀ ਆਇਆ ਜੀ, ਛੱਤੀ ਸੱਤ ਸੌ ਆਇਆ। ਪਰ ਰਾਣਾ ਜੀ, ਆਪਾਂ ਗੱਲ ਇਹ ਕਰਦੇ ਆ, ਦੇਖੋ ਨਾ ਤਾਂ ਸਰਕਾਰ ਨੇ ਘੱਟ ਚੁੱਕਣਾ ਤੇ ਨਾ ਹੀ ਵੱਧ,
ਉਹ ਇਸ ਤਰ੍ਹਾਂ ਸਰ ਵੀ ਕਈ ਵਾਰੀ ਆਹ ਬੋਰੇ ਚੋਂ ਦਾਣੇ ਕਿਰ ਗਏ ਆ, ਇਹ ਬੋਰੇ ਨੂੰ ਸਿਲਾਈ ਕਰਕੇ ਪਾਸੇ ਲੈ ਕੇ, ਜਿਹੜਾ ਨਾਲ ਦਾ ਪਿਆ ਹੁੰਦਾ ਲੇਬਰ ਨੂੰ ਲੱਗਦਾ ਵੀ ਖਰੇ ਇਹ ਚੋਂ ਕਿਰੇ ਸੀਗੇ, ਉਹ ਉਹਦੇ ਵਿੱਚ ਕਈ ਵਾਰੀ ਐਡਜਸਟ ਕਰ।
ਤੇ ਫਿਰ ਕਿਹੜਾ ਇਹ ਰਗੜਾ ਆ, ਇਹ ਕਿਹਨੂੰ ਲੱਗ ਰਿਹਾ?
ਇੱਕ ਇਹ ਤਾਂ ਕਿਸੇ ਨੂੰ ਲੱਗ ਰਿਹਾ, ਜਦੋਂ ਬੋਰੀਆਂ ਦੋਨਾਂ ਦਾ ਸੇਮ weight ਹੋ ਗਿਆ, ਜੋ ਚੋਂ ਨਿਕਲ ਕੇ ਇਹ 'ਚ ਉਹਨਾਂ ਤੋਂ ਪੈ ਗਏ, ਤਾਂ ਉਹ ਤਾਂ weight ਤਾਂ ਪੂਰਾ ਹੀ ਰਿਹਾ।
ਰਾਣਾ ਜੀ, ਇੱਦਾਂ ਕਿੱਦਾਂ ਹੋ ਗਿਆ?
ਹਾਂਜੀ,
ਜਦੋਂ ਕਿਸਾਨ ਨੇ ਜੋਖਣਾ, ਕਿਸਾਨ ਨੇ ਟਰੱਕ ਜੋਖਣਾ ਆ, ਕਿਸਾਨ ਨੇ ਤਾਂ ਆਪਣੀ ਬੋਰੀ ਚੁੱਕਣੀ ਆ, ਜਿਹਦੇ ਵਿੱਚ ਲਗਭਗ ਡੇਢ ਡੇਢ ਕਿਲੋ ਵੱਧ ਆ।
ਮੈਂ ਤੁਹਾਨੂੰ
ਕਿਸਾਨ ਨੂੰ ਇੱਕ ਬੋਰੀ ਮਗਰ ਡੇਢ ਡੇਢ ਕਿਲੋ ਦਾ ਰਗੜਾ ਲੱਗੇ ਤੇ ਜਿੰਨ ਵਿਚਾਰੇ ਨੇ ਫਸਲੇ ਉਨੀ ਆ, ਉਹ ਕੀ ਕਰੂ? ਉਹ ਤਾਂ ਮਰ ਜੂ ਫੇ।
ਦੇਖੋ ਡੇਢ ਕਿੱਲੇ ਵਾਲੀ ਕੋਈ ਗੱਲ ਨਹੀਂ, ਇੱਕ ਆਪਾਂ ਵੇਖੋ ਆਹ ਛੱਤੀ ਛੱਤੀ ਕਿਲੋ ਤੇ ਵੀ ਆਪਣਾ ਗਿਆ ਛੱਤੀ ਸੱਤ ਸੌ ਸੱਠ,
ਆਹ ਦੇਖੋ ਜੀ ਤੁਹਾਡੇ ਸਾਹਮਣੇ ਉਨਤਾਲੀ ਕਿਲੋ। ਮੈਂ ਕਿਹਾ ਜੀ, ਜੇ ਸਰਕਾਰ ਨੂੰ ਘੱਟ ਆਇਆ ਉਹ ਵੀ ਗਲਤ ਆ, ਜੇ ਕਿਸਾਨ ਨੂੰ ਰਗੜਾ ਤਾਂ ਗਲਤ ਤਾਂ ਉਹ ਵੀ ਹੈ ਨਾ।
ਠੀਕ ਆ ਨਾ ਜੀ।
ਆਹ ਦੇਖੋ ਉਨਤਾਲੀ ਛੇ ਸੌ ਤੁਹਾਡੇ ਸਾਹਮਣੇ weight ਆ
ਮੈਂ ਤੁਹਾਨੂੰ ਉਹ ਕਹਿ ਰਿਹਾ, ਇਹਦੇ ਵਿੱਚ ਆ ਛੱਤੀ ਸੱਤ ਸੌ ਸੱਠ ਵੀ ਤੁਹਾਡੇ ਸਾਹਮਣੇ ਹੀ ਆ ਹਨਾ।
ਸਰ। ਇਸ ਤਰ੍ਹਾਂ ਦੇਖੋ ਗਲਤ ਤਾਂ ਦੋਨਾਂ ਹੀ ਹੈ ਨਾ।
ਜਦੋਂ ਆਪਾਂ ਧਾਂਕ ਲਾਤੀ ਆ ਨਾ, ਬੋਰੀਆਂ ਦੀ ਭਰ ਕੇ ਲਾਤੀ ਆ, ਹਾਲੇ ਸਿਲਾਈ ਨਹੀਂ ਹੋਈ, ਨਹੀਂ ਮੰਨ ਲਓ ਨਹੀਂ ਹੋਈ, ਕੋਈ ਬੋਰਾ ਡਿੱਗ ਗਿਆ, ਉਹਦੇ ਵਿੱਚੋਂ ਖਿੱਲਰ ਗਏ, ਉਹ ਕਿਤੇ ਉਹਦੀ ਬਜਾਏ ਦੂਏ ਚ ਪੈ ਗਏ, ਕਿਤੇ ਇਦਾਂ ਹੋ ਜਾ।
ਹੂੰ ਸਲਾਈ ਹੋਈ ਹੈ ਜੀ। ਮੰਡੀ ਦੇ ਵਿੱਚ ਕਿੰਨੇ ਬੋਰੇ ਹੋਣਗੇ ਜੀ ਅੰਦਾਜ਼ਨ?
ਇਹ ਇਸ ਟਾਈਮ ਜੀ ਕੁਛ ਲਿਫਟ ਹੋ ਗਏ ਆ, ਆ ਜਿਹੜੀ ਆਹ
ਨਹੀਂ, ਉਦਾਂ ਅੰਦਾਜ਼ਨ ਕਿੰਨੇ ਕੁ ਆ? ਹਜ਼ਾਰਾਂ ਦੇ ਵਿੱਚ ਆ ਜੀ ਕਿ ਸੈਂਕੜਿਆਂ 'ਚ ਆ?
ਇਹ ਕੋਈ ਹਾਂ ਹਜ਼ਾਰ ਦੇ ਵਿੱਚ ਹੋਏਗਾ।
ਆਪਾਂ ਕੋਈ ਵੱਖਰਾ ਆਪਾਂ ਤਾਂ ਨਹੀਂ ਚੁੱਕ ਕੇ ਲੈ ਕੇ ਆਂਦਾ ਬੋਰਾ, ਆਪਣੇ ਆਪ ਬੋਰੇ ਜਿਹੜਾ ਮਰਜ਼ੀ ਲੈ ਕੇ ਆਏ, ਆਪਣੀ ਮਰਜ਼ੀ ਨਾਲ ਕਿੱਦਾਂ ਚੁੱਕ ਤੇ ਫਿਰ ਤੁਸੀਂ ਕਿੱਦਾਂ ਕਹਿ ਸਕਦੇ ਵੀ ਇਹ ਉਹੀ ਬੋਰੀ ਹੈ ਜਿਹਦੇ ਵਿੱਚ ਵੱਧ?
ਨਹੀਂ ਜੀ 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 ਜੀ। ਬਾਕੀ ਇਹ ਜਿਹੜੇ ਆ ਬੰਦੇ ਦਾ ਉਨਤਾਲੀ ਹੋਇਆ ਤੁਹਾਡੇ ਸਾਹਮਣੇ।
ਨਹੀਂ ਜੀ, ਇਹ ਕੱਲਿਆਂ ਦਾ ਨਹੀਂ ਜੀ। ਦੇਖੋ ਆਹ ਦੇਖੋ ਬਾਕੀ ਵੀ ਹੈਗੇ, ਇਹਨਾਂ ਦਾ ਕੱਲਿਆਂ ਦਾ ਨਹੀਂ।
ਹਾਂਜੀ ਹੂੰ
ਅਠੱਤੀ ਪੰਜ ਸੌ, ਅਠੱਤੀ ਪੰਜ ਸੌ ਇਹ ਸਾਰਿਆਂ ਦਾ ਇਹੀ ਕੰਮ ਪਾਸਲਾ ਮੰਡੀ 'ਚ ਵੀ ਹੋਇਆ, ਇਹਨਾਂ ਕੱਲਿਆਂ ਦਾ ਵੱਧ ਨਹੀਂ ਆਇਆ। ਅਸੀਂ ਨਹੀਂ ਕਹਿੰਦੇ ਇਹਦਾ ਭਰਾ ਦਾ ਕੱਲੇ ਦਾ ਵੱਧ ਆ, ਉਹਨਾਂ ਵੀ ਤਿੰਨਾਂ ਆੜਤੀਆਂ ਦਾ ਵੱਧ ਸੀਗੇ ਤੇ ਇੱਥੇ ਵੀ ਵੱਧ ਆਏ ਆ।
ਜੀ।
ਤੁਸੀਂ ਦੱਸੋ ਜੀ ਕਾਰਵਾਈ ਕੀ ਆ?
ਜਿਹਦਾ ਵੱਧ weight ਆਇਆ ਜੀ ਉਹਨੂੰ ਉਹਦਾ ਬਣਦਾ ਜੁਰਮਾਨਾ ਜਿਹੜਾ ਕੀਤਾ,
ਹੂੰ ਤੇ ਜਿਹਦਾ ਘੱਟ ਆਇਆ?
ਜਿਹਦਾ ਘੱਟ ਆਇਆ ਉਹਦੇ ਵਿੱਚ ਹੁਣ ਆਪਾਂ ਘੱਟ ਦਾ ਜੁਰਮਾਨਾ ਕੀ ਕਰ ਸਕਦੇ,
ਨਹੀਂ, ਹਦਾਇਤ ਤਾਂ ਕੀਤੀ ਹੋਊ ਨਾ ਜੀ ਵੀ ਸੋ ਮੋਟੋ ਤੇ ਵੀ ਆਊਗਾ ਜੀ।
ਠੀਕ ਹੈ ਜੀ। ਉਹਦੇ ਵਿੱਚ ਜੋ ਰੂਲਾਂ ਵਿੱਚ ਹੈਗਾ ਉਹ ਵੀ ਉਹਨਾਂ ਦੇ ਵੀ ਨੋਟਿਸ ਕੱਢ ਕੇ ਉਹਨਾਂ ਨੂੰ ਵੀ ਜੁਰਮਾਨਾ ਕੀਤਾ ਜਾਏਗਾ।
ਕਿੰਨੇ ਕੁ ਦਿਨਾਂ ਚ ਉਮੀਦ ਰੱਖੀ ਜੀ ਕਾਰਵਾਈ?
ਇਹ ਉਮੀਦ ਤੁਸੀਂ ਬਸ ਕੱਲ੍ਹ ਤੇ ਹੀ ਰੱਖੋ ਜੀ,
ਮਿਹਰਬਾਨੀ।
ਠੀਕ ਹੈ ਜੀ।